ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡਾ ਵਿਸ਼ਾ ਹੈ ਬੱਚਾ ਤੇ ਵਿੱਦਿਆ। ਬੱਚੇ ਦੇ ਜੀਵਨ ਦੀ ਵਿਗਿਆਨਿਕ ਪੜਚੋਲ ਨੇ ਇਸ ਗੱਲ 'ਤੇ ਵਧੇਰੇ ਜ਼ੋਰ ਦਿੱਤਾ ਹੈ ਕਿ ਬੱਚੇ ਦੀ ਪੜ੍ਹਾਈ ਦਾ ਸਮਾਂ ਤੇ ਉਸ ਨੂੰ ਜੀਵਨ ਦੇ ਸਹੀ ਮਾਰਗ ਦਾ ਪਾਂਧੀ ਬਣਾਉਣ ਦਾ ਕੰਮ ਉਸ ਦੇ ਜਨਮ ਲੈਣ ਤੋਂ ਕੁਝ ਹੀ ਚਿਰ ਪਿੱਛੋਂ ਸ਼ੁਰੂ ਹੋ ਜਾਂਦਾ ਹੈ। ਜੇਕਰ ਬੱਚੇ ਨੂੰ ਕਾਫੀ ਚਿਰ ਪਿੱਛੋਂ ਪੜ੍ਹਾਇਆ ਜਾਏ ਜਾਂ ਪੜ੍ਹਨੇ ਪਾਇਆ ਜਾਵੇ, ਤਾਂ ਉਹ ਪੜ੍ਹਾਈ 5 ਜਾਂ 7 ਸਾਲ ਦੇ ਬੱਚੇ ਦੀ ਉਮਰ 'ਤੇ ਕੋਈ ਖਾਸ ਅਸਰ ਨਹੀਂ ਕਰਦੀ, ਜਿਹੜੀ ਕਿ ਉਸ ਨੂੰ ਜੰਮਦਿਆਂ ਹੀ ਥੋੜ੍ਹੇ ਚਿਰ ਪਿੱਛੋਂ ਪੜ੍ਹਾਈ ਜਾਣੀ ਚਾਹੀਦੀ ਹੈ। ਵੱਡੀ ਉਮਰ ਵਿੱਚ ਆ ਕੇ ਬੱਚਾ ਆਪਣੀ ਮਰਜ਼ੀ ਦਾ ਮਾਲਕ ਬਣ ਜਾਂਦਾ ਹੈ ਅਤੇ ਉਹ ਫਿਰ ਮਾਪਿਆਂ ਦੇ ਕਹੇ ਅਨੁਸਾਰ ਤਰੱਕੀ ਜਾਂ ਪੜ੍ਹ ਨਹੀਂ ਸਕਦਾ। ਇਸੇ ਤਰ੍ਹਾਂ ਇੱਕ ਬੱਚੇ ਦੀ ਮਾਂ ਨੇ ਇੱਕ ਮਸ਼ਹੂਰ ਵਿਗਿਆਨਿਕ ਨੂੰ ਪੁੱਛਿਆ ਕਿ ਬੱਚੇ ਦੀ ਸਹੀ ਪੜ੍ਹਨ ਦੀ ਉਮਰ ਕਿੰਨੀ ਹੋਣੀ ਚਾਹੀਦੀ ਹੈ, ਤਾਂ ਉਸ ਨੇ ਜਵਾਬ ਦਿੱਤਾ ਕਿ ਤੁਸਾਂ ਬੱਚੇ ਦੇ 3 ਕੀਮਤੀ ਸਾਲ ਗੁਆ ਦਿੱਤੇ ਹਨ। ਜਦੋਂ ਬੱਚੇ ਦੇ ਚਿਹਰੇ 'ਤੇ ਪਹਿਲੀ ਮੁਸਕਾਨ ਖਿਲਦੀ ਹੈ, ਉਸੇ ਵੇਲੇ ਤੋਂ ਹੀ ਤੁਹਾਡਾ ਕੰਮ ਸ਼ੁਰੂ ਹੋ ਜਾਂਦਾ ਹੈ। ਬੱਚੇ ਨੂੰ ਮੁੱਢਲੇ ਸਾਲਾਂ ਵਿੱਚ ਦੱਸੀਆਂ ਪਹਿਲੀਆਂ ਗੱਲਾਂ ਦਾ ਬੱਚੇ 'ਤੇ ਬਹੁਤ ਅਸਰ ਪੈਂਦਾ ਹੈ। ਉਹ ਵੱਡੀ ਉਮਰ ਵਿੱਚ ਆ ਕੇ ਪੜ੍ਹੀਆਂ ਗੱਲਾਂ ਕੋਈ ਅਸਰ ਨਹੀਂ ਰੱਖਦੀਆਂ। ਇਸ ਕਰਕੇ ਬੱਚੇ ਨੂੰ ਜਨਮ ਦੇ ਪਹਿਲੇ ਸਾਲ ਤੋਂ ਹੀ ਪੜ੍ਹਾਉਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ, ਤਾਂ ਜੋ ਬੱਚੇ ਨੂੰ ਅਗਾੜੀ ਜਾ ਕੇ ਕੋਈ ਮੁਸ਼ਕਿਲ ਨਾ ਆਵੇ। ਧੰਨਵਾਦ।